ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਦੋਸਤੋ, ਹੁਣ ਤੁਹਾਨੂੰ ਅਣਖ ਜਗਾ ਕੇ, ਹਿੱਕ ਡਾਹ ਕੇ, ਸਿਰ ਉੱਚੇ ਕਰਕੇ ਲੜਾਈ ਲੜਨੀ ਪਊਗੀ ਤੇ ਇਹ ਸਰਕਾਰ ਦੀ ਜਿਹੜੀ ਆ ਧੌਣ ਆ, ਉਹ ਨੀਵੀਂ ਕਰਾਉਣੀ ਆਪਾਂ ਨੇ। ਆ ਚਾਰ ਵਿਧਾਨ ਸਭਾ ਜਿਹੜੇ ਚੋਣਾਂ ਜਿਮਨੀ ਆ ਰਹੀਆਂ ਉੱਥੇ ਵੀ। ਸੋ ਇਸ ਕਰਕੇ ਸਾਨੂੰ ਪੂਰੀ ਡਿਸਪਲਿਨ ਨਾਲ, ਪੂਰੇ ਸਿਧਾਂਤਕ ਰੂਪ ਦੇ ਵਿੱਚ ਜਥੇਬੰਦੀਆਂ ਦੇ ਫੈਸਲੇ ਨੂੰ ਲਾਗੂ ਕਰਨ ਲਈ ਇੱਕ ਮੁੱਠਤਾ ਬਣਾਉਣੀ ਆ। ਸਰਕਲ ਵਿੱਚ, ਸਬ ਡਿਵੀਜ਼ਨ ਵਿੱਚ, ਡਿਵੀਜ਼ਨ ਵਿੱਚ, ਜ਼ੋਨ ਵਿੱਚ, ਪੰਜਾਬ ਵਿੱਚ ਇੱਕ ਮੁੱਠਤਾ ਬਣਾ ਕੇ ਆਪਾਂ ਚੱਲਣਾ ਵਾ। ਸੋ ਮੈਂ ਅਖੀਰ ਵਿੱਚ ਮਜਾਰੀ ਸਾਹਿਬ ਨੂੰ ਬੁਲਾਉਣ ਤੋਂ ਪਹਿਲਾਂ, ਪੰਜਾਬ ਦਾ ਕੋਨਾ ਸ਼ੁਰੂ ਹੁੰਦਾ ਵਾ ਸ਼ਾਹਪੁਰ ਕੰਡੀ ਤੋਂ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਯੂਬੀਡੀਸੀ ਮਲਕਪੁਰ, ਨਵਾਂ ਸ਼ਹਿਰ, ਜਲੰਧਰ ਔਰ ਪਟਿਆਲਾ, ਮਤਲਬ ਸੰਗਰੂਰ, ਫਰੀਦਕੋਟ, ਬਠਿੰਡਾ, ਬਰਨਾਲਾ, ਲਹਿਰਾ ਮੁਹੱਬਤ, ਤਰਨਤਾਰਨ, ਜਿੱਦਾਂ ਜਿੱਦਾਂ ਤੋਂ ਸਾਰੇ ਦੋਸਤ ਆਏ ਨੇ, ਉਹਨਾਂ ਸਾਰਿਆਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮਜਾਰੀ ਸਾਹਿਬ ਤੋਂ ਬੋਲਣ ਤੋਂ ਬਾਅਦ ਜਿਹੜਾ ਰੋਸ ਮਾਰਚ ਆ, ਉਹ ਕਰਨਾ ਵਾ ਤੇ ਸਾਰੇ ਮੇਰੇ ਵੀਰ ਸਾਹਮਣੇ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਮੁਰਦਾਬਾਦ। ਗੱਲ ਜੀ ਨਹੀਂ ਬਣਦੀ, ਬੁਲਾ ਦਿਓ ਇੱਕ ਵਾਰੀ ਗੱਲ। ਬਿਜਲੀ ਮੰਤਰੀ ਪੰਜਾਬ ਹਾਏ ਹਾਏ, ਬਿਜਲੀ ਮੰਤਰੀ ਪੰਜਾਬ ਹਾਏ ਹਾਏ, ਇਹ ਸਰਕਾਰ ਹਾਏ ਹਾਏ, ਇਸ ਮਾਲ ਸਮਾਜ ਚੱਕ ਦਿਆਂਗੇ।
ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 400। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਬਹੁਤ ਹੀ ਸਤਿਕਾਰਯੋਗ ਪੀਐਸਈਬੀ ਇੰਪਲਾਈ ਜੁਆਇੰਟ ਫੋਰਮ ਦੇ ਆਗੂ ਸਹਿਬਾਨ, ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਆਗੂ ਸਹਿਬਾਨ, ਏਓ ਜੇਈ ਸਹਿਬਾਨ ਤੇ ਪੈਨਸ਼ਨਰ ਤੇ ਮੇਰੀਆਂ ਭਰਾਤਰੀ ਜਥੇਬੰਦੀਆਂ ਦੇ ਆਗੂ ਸਹਿਬਾਨ ਤੇ ਮੁਲਾਜ਼ਮ ਦੋਸਤੋ, ਅੱਜ ਅਸੀਂ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਇਹਨਾਂ ਲੋਕਾਂ ਦਾ, ਇਹਨਾਂ ਹਕੂਮਤ ਦਾ ਪਿੱਟ ਸਿਆਪਾ ਕਰਨ ਲਈ ਅੱਜ ਅਸੀਂ ਪ੍ਰੋਟੈਸਟ ਕਰਨ ਇੱਥੇ ਆਏ ਹਾਂ। ਮੈਂ ਤੁਹਾਡਾ ਰਿਣੀ ਹਾਂ, ਜਿਨ੍ਹਾਂ ਲੋਕਾਂ ਨੇ ਇੰਨੀ ਗਰਮੀ ਦੇ ਵਿੱਚ, ਇੰਨੀ ਹਿਊਮਿਡਿਟੀ ਦੇ ਵਿੱਚ ਟਸ ਤੋਂ ਮਸ ਨਹੀਂ ਹੋਏ ਔਰ ਦਰੀਆਂ ਤੇ ਬੈਠੇ ਐ ਔਰ ਬੇਹਾਲ ਗਰਮੀ ਦੇ ਵਿੱਚ ਬੈਠੇ ਐ। ਇੱਥੋਂ ਪਤਾ ਲੱਗਦਾ ਏ ਪੰਜਾਬ ਦੇ ਸੂਰਬੀਰ ਲੋਕ ਲੜਨਾ ਚਾਹੁੰਦੇ ਨੇ, ਉਹ ਆਪਣੇ ਹੱਕਾਂ ਦੇ ਪ੍ਰਤੀ ਅਵੇਅਰ ਹੋ ਚੁੱਕੇ ਨੇ ਔਰ ਉਹਨਾਂ ਦੇ ਫੋਰਸ ਨੂੰ ਸਾਡੀ ਡਿਊਟੀ ਬਣਦੀ ਹੈ ਲੀਡਰਸ਼ਿਪ ਦੀ, ਉਸ ਫੋਰਸ ਨੂੰ ਆਪਾਂ ਕਿਵੇਂ ਯੂਟਿਲਾਈਜ਼ ਕੀਤਾ ਜਾਵੇ। ਇਹਦੀ ਮੈਂ ਇੱਕ ਉਦਾਹਰਨ ਦਿੰਨਾ, ਜੇ ਯੂਰੇਨੀਅਮ ਨੂੰ ਬਿਜਲੀ ਬਣਾਉਣ ਦੇ ਲਈ ਵਰਤਿਆ ਜਾਵੇ ਤਾਂ ਅਨੇਕਾਂ ਹੀ ਲੋਕਾਂ ਦਾ ਭਲਾ ਹੁੰਦਾ ਏ। ਜੇ ਉਸੇ ਯੂਰੇਨੀਅਮ ਨੂੰ ਐਟੋਮਿਕ ਸ਼ਕਤੀ ਦੇ ਰੂਪ ਦੇ ਵਿੱਚ ਵਰਤਿਆ ਜਾਵੇ ਤਾਂ ਬਹੁਤ ਦੁਖਦਾਈ ਘਟਨਾਵਾਂ ਵਾਪਰ ਜਾਂਦੀਆਂ ਨੇ। ਅਸੀਂ ਇਸ ਪਾਵਰ ਨੂੰ ਲੋਕਾਂ ਦੀਆਂ ਮੰਗਾਂ ਲਈ, ਸਮਾਜ ਦੇ ਕੰਮਾਂ ਲਈ ਔਰ ਖੁਸ਼ਹਾਲੀ ਲਈ ਯੂਟਿਲਾਈਜ਼ ਕਰਾਂਗੇ। ਮੈਂ ਪਿਛਲੇ ਇਤਿਹਾਸ ਬਾਰੇ ਜੇ ਆਪ ਜੀ ਨੂੰ ਦੱਸਾਂ ਕਿ ਇਹ ਸਰਕਾਰ, ਮੈਂ ਪਹਿਲਾਂ ਇਹ ਡਿਫਾਈਨ ਕਰ ਦੇਵਾਂ ਤੁਹਾਨੂੰ ਤੇ ਮੈਂ ਇਸ ਸੰਘਰਸ਼ ਨੂੰ ਦੋ ਤਰੀਕੇ ਨਾਲ ਲੈਣਾ। ਇੱਕ ਤਾਂ ਉਹ ਪਹਿਲੀ ਗੱਲ ਹੈ ਪਾਲਿਸੀ ਮੈਟਰ ਦਾ ਸੰਘਰਸ਼, ਜਿੱਥੋਂ ਸਾਡੀਆਂ ਪਾਲਿਸੀਆਂ ਬਣਦੀਆਂ ਨੇ ਉਹ ਸਭ ਤੋਂ ਖਤਰਨਾਕ ਚੀਜ਼ਾਂ ਨੇ। ਸੈਕੰਡ ਸੰਘਰਸ਼ ਜਿਹੜਾ ਸਾਡਾ ਏ ਉਹ ਇਕਨੋਮਿਕਲੀ ਮੰਗਾਂ ਤੇ ਹੈ, ਸਾਡੇ ਹੱਕ ਹਕੂਕ ਕੀ ਨੇ, ਉਹਦੇ ਤੇ ਲੜਾਈ ਕਿਵੇਂ ਲੜੀ ਜਾਏ। ਇਹ ਚੀਜ਼ਾਂ ਦਾ ਐਨਾਲਾਈਜ਼ ਤਦੇ ਕਰ ਸਕਦੇ ਆ ਆਪਾਂ ਜੇ ਆਪਾਂ ਸੰਘਰਸ਼ ਪ੍ਰਤੀ ਪੂਰੇ ਐਜੂਕੇਟ ਹੋਈਏ, ਸਾਡੀ ਫੁੱਲ ਡੈਡੀਕੇਸ਼ਨ ਹੋਵੇ, ਡੈਡ ਓਨੈਸਟੀ ਹੋਵੇ, ਮਨੋਭਾਵਨਾ ਸਾਡੀ ਠੀਕ ਹੋਵੇ, ਸਾਡੀ ਸਿਹਤ ਤੇ ਸਿਹਤ ਠੀਕ ਹੋਵੇ, ਤਾਂ ਅਸੀਂ ਇਹ ਜਿਹੜੇ ਕਾਫਲੇ ਆ ਉਹਨਾਂ ਨੂੰ ਲਾਮਬੰਦ ਕਰਕੇ ਹਕੂਮਤਾਂ ਦੇ ਅਗੇਂਸਟ, ਉਹਨਾਂ ਜ਼ਾਲਮਾਂ ਦੇ ਅਗੇਂਸਟ ਲੜਾ ਸਕਦੇ ਨੇ ਤੇ ਆਪਣੀਆਂ ਹੱਕਾਂ ਜਿਹੜੀਆਂ ਮੰਗਾਂ ਹੈ, ਹੱਕੀ ਮੰਗਾਂ, ਉਹਨਾਂ ਨੂੰ ਪ੍ਰਾਪਤ ਕਰ ਸਕਦੇ ਹਾਂ। ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਸੀਗਾ, ਉਦੋਂ ਵੀ ਲਾਹੌਰ ਦੇ ਅੰਦਰ ਐਸਮਾ ਵਰਗਾ ਕਾਨੂੰਨ ਜਹਾਂਗੀਰ ਨੇ ਲਾਇਆ ਸੀਗਾ।
ਦੇਸ਼ ਧਰੋਹ ਦਾ ਮੁਕੱਦਮਾ ਚਲਾ ਕੇ ਚੰਦੂ ਪਾਪੀ ਦੀ ਮਦਦ ਦੇ ਨਾਲ ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਸੀਗਾ, ਪਰ ਉਹਨਾਂ ਨੇ ਹੱਕ ਸੱਚ ਦੀ ਲੜਾਈ ਲਈ ਸੀ ਤੱਕ ਨਹੀਂ ਉਚਰੀ। ਔਰ ਜਿਹੜਾ ਅੱਜ ਵੀ ਉਹਨਾਂ ਦਾ ਨਾਂ ਦੁਨੀਆ ਤੇ ਔਰ ਉਸ ਮਿਸ਼ਨ ਦਾ, ਉਸ ਧਰਮ ਦਾ ਬੋਲਬਾਲਾ ਸਾਰੀ ਦੁਨੀਆ ਤੇ ਹੈ। ਸੱਚ ਦੀ ਲੜਾਈ ਨੂੰ ਕੋਈ ਦੱਬ ਨਹੀਂ ਸਕਦਾ। ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ ਐਸਮਾ ਅੱਜ ਲਾਏ ਸਾਡੇ ਤੇ, ਐਸਮਾ ਸਾਡਾ 42 ਬੰਦਿਆਂ ਦਾ, 43 ਦਾ, ਇਹ ਆਗੂ ਨੇ ਦੋ ਤੇ ਮੰਚਾਂ ਦੇ। ਸਭ ਤੋਂ ਪਹਿਲਾਂ ਮੈਂ ਚੈਲੰਜ ਕਰਦਾ ਇੱਥੋਂ ਦੀ ਸਰਕਾਰ ਨੂੰ ਕਿ ਉਹ ਸਾਡੇ ਤੇ ਲਾਏ, ਅਰੈਸਟਾਂ ਪਾਏ ਸਾਡੀਆਂ। ਅਸੀਂ ਦੇਖਾਂਗੇ, ਇਹ ਲੋਕ ਦੇਖਣਗੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਅਬਦਾਲੀ ਦਾ ਮੂੰਹ ਮੋੜਿਆ। ਹੱਕ ਸੱਚ ਦੀ ਲੜਾਈ ਲਈ ਜਦੋਂ ਦਿੱਲੀ ਦੇ ਅੰਦਰ ਕਿਸਾਨੀ ਸੰਘਰਸ਼ ਚੱਲਿਆ, ਉਦੋਂ ਵੀ ਉਹ ਡਿਕਟੇਟਰਸ਼ਿਪ ਪ੍ਰਧਾਨ ਮੰਤਰੀ ਦੀ ਧੌਣ ਤੋਂ ਕੀਲਾ ਕੱਢਿਆ, ਜਿਹਦੀ ਅਗਵਾਈ ਪੰਜਾਬ ਤੇ ਹਰਿਆਣੇ ਨੇ ਕੀਤੀ ਹੈ, ਬੜੇ ਭਾਈ ਦੇ ਤੌਰ ਤੇ ਪੰਜਾਬ ਨੇ ਕੀਤੀ ਹੈ। ਤੁਸੀਂ ਬਹੁਤ ਬਹਾਦਰ ਲੋਕ ਹੋ, ਤੁਹਾਨੂੰ ਕੋਈ ਇਤਿਹਾਸ ਤੋਂ ਜਾਣੂ ਕਰਵਾਉਣ ਦੀ ਲੋੜ ਨਹੀਂ। ਇਹ ਕੀ ਕਰਦੇ ਨੇ? ਸਾਡੇ ਨਾਲ ਮੀਟਿੰਗਾਂ ਕਰਦੇ ਨੇ, ਮੀਟਿੰਗਾਂ ਤੋਂ ਬਾਅਦ ਕਮਿਟਮੈਂਟਾਂ ਕਰਦੇ ਨੇ, ਕਮਿਟਮੈਂਟਾਂ ਤੋਂ ਬਾਅਦ ਕੰਸੈਂਸਸ ਬਣਦੀ ਹੈ, ਸਾਂਝੇ ਮਸਲਿਆਂ ਤੇ ਸਹਿਮਤੀਆਂ ਬਣਦੀਆਂ ਨੇ ਔਰ ਇਹ ਉਹ ਤੋਂ ਬਾਅਦ ਮੁੱਕਰ ਜਾਂਦੇ ਨੇ। ਮੈਂ ਇੱਥੇ ਇੱਕ ਗੱਲ ਦੁਹਰਾਣੀ ਚਾਹੁੰਦਾ ਹਾਂ, ਜਦੋਂ 1704 ਈਸਵੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਧੰਨ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੂੰ ਘਰ ਛੱਡਣ ਲਈ ਕਿਹਾ ਗਿਆ, ਕਿਲ੍ਹਾ ਛੱਡਣ ਲਈ ਕਿਹਾ ਗਿਆ, ਉਦੋਂ ਵੀ ਪਹਾੜੀ ਰਾਜਿਆਂ ਤੇ ਦਿੱਲੀ ਦੇ ਬਾਦਸ਼ਾਹ ਨੇ ਸਮਝੌਤੇ ਕਰਕੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ ਔਰ ਇਹਨਾਂ ਨੇ ਗਊ ਦੇ ਬੁੱਤ ਬਣਾ ਕੇ ਉਹਨਾਂ ਦੀਆਂ ਕਸਮਾਂ ਖਾਧੀਆਂ, ਪਰ ਉਹਨਾਂ ਸਮਝੌਤਿਆਂ ਨੂੰ ਤੋੜਿਆ ਗਿਆ। ਇਸੇ ਤਰ੍ਹਾਂ ਇਹ ਸਾਡੇ ਨਾਲ ਬਾਰ-ਬਾਰ ਸਮਝੌਤੇ ਤੋੜ ਰਹੇ ਨੇ। ਇਹ ਲੋਕੋ, ਤੁਸੀਂ ਦੇਖਣਾ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਸਭ ਤੋਂ ਵੱਡੀ ਤਾਕਤ ਸਾਡੀ ਤੁਸੀਂ ਹੈ ਕਿ ਇਹ ਜਿਹੜੇ ਉਹ ਲੋਕ ਨੇ ਜਿਹੜੇ ਫਿਰ ਸਮਝੌਤੇ ਤੋੜਦੇ ਸੀਗੇ, ਉਹਨਾਂ ਦੇ ਨੱਕਾਂ 'ਚ ਨਕੇਲਾਂ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਪੂਰੇ ਪੰਜਾਬ ਦੇ ਅੰਦਰ ਘੁਮਾਏ। ਤੁਸੀਂ ਉਹ ਸ਼ਕਤੀ ਹੋ, ਇਹਨਾਂ ਲੋਕਾਂ ਦਾ ਮੂੰਹ ਮੋੜ ਸਕਦੇ ਹੋ।
ਮੈਂ ਬਹੁਤਾ ਨਾ ਕੁਝ ਕਹਿੰਦਾ ਹੋਇਆ, ਦੱਸੋ, ਸਾਡੀ 31/7 ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਵਰਕ ਨਾਰਮਸ ਦੇ ਮੁਤਾਬਕ ਅੱਜ ਜਿਹੜੀ ਬਿਜਲੀ ਬੋਰਡ ਦੀ ਸਟਰੈਂਥ ਹੈ, ਜਿਹੜੀ ਸੈਂਕਸ਼ਨ ਪੋਸਟਾਂ ਨੇ, ਉਹ 78 ਤੋਂ 79,000 ਤੱਕ ਨੇ। ਲੇਕਿਨ ਕੰਮ ਕਿੰਨੇ ਲੋਕ ਕਰ ਰਹੇ ਨੇ ਬਿਜਲੀ ਬੋਰਡ ਦੇ ਵਿੱਚ? ਕੰਮ ਲੋਕ 27 ਤੋਂ 31,000 ਕਰ ਰਹੇ ਨੇ। ਤੁਸੀਂ 60% ਵੇਕੈਂਟ ਪੋਸਟਾਂ ਔਰ 40% ਲੋਕ ਬਿਜਲੀ ਬੋਰਡ ਦਾ ਕੰਮ ਚਲਾ ਰਹੇ ਨੇ। ਜਦੋਂ ਅਸੀਂ 88 ਦੇ ਵਿੱਚ ਭਰਤੀ ਹੋਏ ਸੀਗੇ, ਉਦੋਂ ਬਿਜਲੀ ਬੋਰਡ ਦੀ ਜਿਹੜੀ ਸਟਰੈਂਥ ਸੀਗੀ, ਉਹ 1,20,000, 1,17,000, 1,21,000 ਦੇ ਕਰੀਬ ਸੀਗੀ। ਲੇਕਿਨ ਮਲਟੀ ਟਾਈਮ ਵਰਕਲੋਡ ਵਧਣ ਤੋਂ ਹੋਣ ਦੇ ਨਾਤੇ ਸਾਡੇ ਜਿਹੜੇ ਵਰਕ ਨਾਰਮਸ ਦੇ ਮੁਤਾਬਕ ਪੋਸਟਾਂ ਨੇ, ਉਹਨਾਂ ਦੀ ਕ੍ਰੀਏਸ਼ਨ ਹੋਣੀ ਚਾਹੀਦੀ ਹੈ। ਇਹ ਪਾਲਿਸੀ ਮੈਟਰ ਦੀ ਲੜਾਈ ਹੋਣੀ ਚਾਹੀਦੀ ਸਾਡੀ। ਸਾਡਾ ਜਿਹੜਾ ਬਿਜਲੀ ਬੋਰਡ ਦਾ ਸਰੂਪ ਹੈ, ਉਹ ਪਹਿਲਾਂ ਦੀ ਤਰ੍ਹਾਂ ਬਹਾਲ ਕੀਤਾ ਜਾਵੇ, ਇਹ ਸਾਡੀ ਲੜਾਈ ਹੋਣੀ ਚਾਹੀਦੀ ਹੈ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਇਹ ਸਾਡੀ ਪਹਿਲੀ ਲੜਾਈ ਹੋਣੀ ਚਾਹੀਦੀ ਹੈ। ਸਾਡੇ ਨੌਜਵਾਨਾਂ ਨੂੰ ਐਜੂਕੇਸ਼ਨ ਹੈ ਜਿਹੜੀ, ਉਹ ਫ੍ਰੀ ਦੇਣੀ ਚਾਹੀਦੀ ਹੈ। ਇਹ ਇੱਥੋਂ ਦੀਆਂ ਪਾਲਿਸੀਆਂ ਹੋਣੀਆਂ ਚਾਹੀਦੀਆਂ ਨੇ। ਪਰ ਅੱਜ ਦੀਆਂ ਸਰਕਾਰਾਂ ਤੁਹਾਨੂੰ ਧਰਮ ਤੇ ਲੜਾ ਰਹੀਆਂ, ਤੁਹਾਨੂੰ ਜਾਤ ਪਾਤ ਤੇ ਲੜਾ ਰਹੀਆਂ, ਤੁਹਾਨੂੰ ਏਰੀਆ ਵਾਦ ਤੇ ਲੜਾ ਰਹੀਆਂ, ਤੁਹਾਨੂੰ ਇਲਾਕਾਵਾਦ ਦੇ ਨਾਂ ਤੇ ਔਰ ਵੱਖ-ਵੱਖ ਕੌਮਾਂ ਦੇ ਨਾਂ ਤੇ ਲੜਾ ਰਹੀਆਂ ਨੇ। ਅੱਜ ਜਿਹੜੀ ਪਾਲਿਸੀ ਹੈ, ਉਹ ਐਜੂਕੇਸ਼ਨ ਦੀ ਹੋਣੀ ਚਾਹੀਦੀ ਹੈ, ਉਹ ਹੈਲਥ ਦੀ ਹੋਣੀ ਚਾਹੀਦੀ ਹੈ, ਉਹ ਸਾਡੇ ਜਿਹੜੇ ਰੋਜ਼ਮਰਾ ਦੇ ਫੰਡਾਮੈਂਟਲ ਰਾਈਟਸ ਨੇ ਸਾਡੇ, ਉਹ ਸਾਨੂੰ ਮਿਲਣੇ ਚਾਹੀਦੇ ਨੇ। ਮੈਂ ਉਮੀਦ ਕਰਦਾ ਪੰਜਾਬ ਵਰਗੇ ਸੂਬੇ ਔਰ ਮੇਨ ਤੌਰ ਤੇ ਉੱਤਰੀ ਭਾਰਤ ਦੇ ਵਿੱਚ ਜਿਹੜੀਆਂ ਬਿਜਲੀ ਬੋਰਡ ਦੇ ਅੰਦਰ ਜਥੇਬੰਦੀਆਂ ਕੰਮ ਕਰਦੀਆਂ ਨੇ, ਇਹ ਜੁਝਾਰੂ ਵੀ ਨੇ, ਇਹ ਇੰਟੈਲੈਕਚੁਅਲ ਵੀ ਨੇ, ਇਹ ਡੈਡੀਕੇਟ ਵੀ ਨੇ, ਇਹ ਐਜੂਕੇਟ ਵੀ ਨੇ ਔਰ ਇਹ ਸੰਘਰਸ਼ ਲੜਨਗੇ ਔਰ ਆਪਣਾ ਲੜਿਆ ਹੋਇਆ ਸੰਘਰਸ਼ ਹੈ ਜਿਹੜਾ, ਉਹਦੀਆਂ ਜਿੱਤਾਂ ਪ੍ਰਾਪਤ ਕਰਕੇ ਦੇਣਗੇ। ਸਾਥੀਓ, ਵਰਕ ਟੂ ਰੂਲ ਦੀ ਗੱਲ ਆਈ ਹੈ। ਗ੍ਰਿਡਾਂ ਦੇ ਅੰਦਰ ਦੋ ਦੋ ਬੰਦੇ ਕੰਮ ਕਰਦੇ ਨੇ, ਬਹੁਤ ਸਵਾਲ ਆਏ ਥੱਲਿਓਂ। ਮੈਂ ਅਪੀਲ ਕਰਦਾ ਹਾਂ, ਵਰਕ ਟੂ ਰੂਲ ਦੇ ਨਿਯਮ ਦੇ ਅਨੁਸਾਰ ਜਿਹੜਾ ਬੰਦਾ ਕਿਰਤ ਕਾਨੂੰਨ ਦੇ ਅਨੁਸਾਰ 8 ਘੰਟੇ ਆਪਣੀ ਬਣਦੀ ਡਿਊਟੀ ਕਰਦਾ ਹੈ, ਉਹ ਆਪਣੀ ਲੌਗ ਸ਼ੀਟ ਤੇ ਇੱਕ ਨੋਟ ਲਿਖੇ ਕਿ ਦੋਨਾਂ ਥੜਿਆਂ ਵੱਲੋਂ ਆ ਜਿਹੜਾ ਸੰਘਰਸ਼ ਦਿੱਤਾ ਗਿਆ ਹੈ, ਉਹਦੇ ਤਹਿਤ ਮੈਂ 8 ਘੰਟੇ ਡਿਊਟੀ ਤੋਂ ਬਾਅਦ ਆਪਣਾ ਗ੍ਰਿਡ ਛੱਡ ਕੇ ਜਾ ਰਿਹਾ ਹਾਂ, ਜਿਹਦੀ ਜ਼ਿੰਮੇਵਾਰੀ ਉੱਥੋਂ ਦੇ ਐਸਐਸਸੀ ਦੀ ਹੋਵੇਗੀ, ਉੱਥੋਂ ਦੇ ਐਕਸੀਅਨ ਦੀ ਹੋਵੇਗੀ। ਔਰ ਜਿਹੜੇ ਲੋਕ ਪ੍ਰੋਬੇਸ਼ਨ ਟਾਈਮ ਵਾਲੇ ਨੇ, ਉਹ ਵੀ ਸਾਡੇ ਕਰਮਚਾਰੀ ਨੇ, ਉਹਨਾਂ ਸਾਥੀਆਂ ਨੂੰ ਵੀ ਯੋਗਦਾਨ ਦੇਣਾ ਚਾਹੀਦਾ ਹੈ। ਅਸੀਂ ਤਹੱਈਆ ਕਰਦੇ ਹਾਂ, ਜੇ ਤੁਹਾਡਾ ਇਕੱਠ ਇਸੇ ਤਰ੍ਹਾਂ ਰਿਹਾ ਤਾਂ ਕੋਈ ਉਹ ਦਿਨ ਦੂਰ ਨਹੀਂ ਹੈ, ਅਸੀਂ ਸਾਰੀਆਂ ਜਿੱਤਾਂ ਮੈਨੇਜਮੈਂਟ ਔਰ ਸਰਕਾਰ ਦੇ ਨੱਕ 'ਚ ਨਕੇਲ ਪਾ ਕੇ, ਮੈਨੇਜਮੈਂਟ ਨੂੰ ਗੋਡਿਆਂ ਭਾਰ ਕਰਕੇ ਇਹ ਜਿਹੜੀਆਂ ਮੰਗਾਂ ਹੈ, ਇਹ ਮਨਾਵਾਂਗੇ। ਔਰ ਤੁਹਾਡੇ ਏਕੇ ਦੀ ਬਹੁਤ ਜ਼ਰੂਰਤ ਹੈ। ਮੈਂ ਇੱਥੋਂ ਇੱਕ ਹੋਰ ਛੋਟੀ ਜਿਹੀ ਅਪੀਲ ਕਰੂੰਗਾ ਕਿ ਜਿਹੜੇ ਵੱਖ-ਵੱਖ ਜਥੇਬੰਦੀਆਂ ਅਜੇ ਵੀ ਇਸ ਫੋਰਮ ਤੋਂ ਬਾਹਰ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਹਾਂ, ਇਸ ਫੋਰਮ ਦੇ ਵਿੱਚ ਆਓ। ਇਸ ਫੋਰਮ ਦੇ ਵਿੱਚ ਕੋਈ 10 ਬੰਦਿਆਂ ਦਾ ਮੈਂਬਰ ਹੈ, ਕੋਈ 10,000 ਦਾ ਮੈਂਬਰ ਹੈ, ਉਹਦਾ ਮਾਣ ਸਤਿਕਾਰ, ਉਹਦੇ ਵਿਚਾਰਾਂ ਦੀ ਸਾਂਝ, ਉਹਦੇ ਵਿਚਾਰਾਂ ਦੀ ਇੱਜ਼ਤ, ਉਹਦੇ ਵਿਚਾਰਾਂ ਦੀ ਵੈਲੂਏਸ਼ਨ ਇੱਕ ਬਰਾਬਰ ਹੈ ਔਰ ਸਾਰਿਆਂ ਨੂੰ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਸੋ ਸਾਥੀਓ, ਇਹ ਮੰਗਾਂ ਸੀਗੀਆਂ ਜਿਹੜੀਆਂ ਜਦੋਂ ਸਾਡੇ ਸਾਥੀ ਪੋਲਾਂ ਤੇ ਲੱਟ ਲੱਟ ਮੱਚਦੇ ਨੇ, ਉਹਨਾਂ ਦੀ ਉਮਰ 22 ਤੋਂ 30 ਸਾਲ ਹੁੰਦੀ ਹੈ। ਉਹਨਾਂ ਮਾਵਾਂ ਨੂੰ ਪੁੱਛਿਆ ਜਾਵੇ ਜਿਨ੍ਹਾਂ ਦਾ ਪੁੱਤ ਹਮੇਸ਼ਾ ਲਈ ਵਿਛੜ ਜਾਂਦਾ ਏ, ਉਹਨਾਂ ਭੈਣਾਂ ਨੂੰ ਪੁੱਛਿਆ ਜਾਵੇ ਜਿਨ੍ਹਾਂ ਦਾ ਭਾਈ ਹਮੇਸ਼ਾ ਲਈ ਵਿਛੜ ਜਾਂਦਾ ਏ, ਔਰ ਉਸ ਮੇਰੀ ਭੈਣ ਨੂੰ ਪੁੱਛਿਆ ਜਾਵੇ ਜਿਹਦਾ ਸੁਹਾਗ ਹੀ ਉੱਜੜ ਜਾਂਦਾ ਏ। ਔਰ ਇਹ ਸਾਥੀਓ, ਮੈਂ ਵਾਅਦਾ ਕਰਦਾ ਏ ਭਈ ਇੱਕ ਇੱਕ ਜਿਹੜੀ ਮੰਗ ਹੈ ਸਾਡੀ, ਇਹ ਜੁਆਇੰਟ ਫੋਰਮ ਦੀ ਟੀਮ ਹੈ ਜਿਹੜੀ ਮੇਰੀ, ਇਹ ਇੱਕ ਵੀ ਬੰਦਾ ਇਹ ਤੋਂ ਪਿੱਛੇ ਨਹੀਂ ਥਿੜਕੇਗਾ। ਤੁਹਾਡਾ ਸਾਨੂੰ ਸਾਥ ਚਾਹੀਦਾ ਏ। ਉਹ ਕੱਚੇ ਕਰਮਚਾਰੀ ਪੱਕੇ ਕਰਨ ਦਾ ਮਾਮਲਾ ਹੋਵੇ, ਉਹ ਛੇਵੇਂ ਸਕੇਲ ਦਾ ਮਾਮਲਾ ਹੋਵੇ, ਉਹ 7/20 ਤੋਂ ਬਾਅਦ ਛੇਵਾਂ ਕਮਿਸ਼ਨ ਜਿਹੜਾ ਏ ਉਹ ਬਿਠਾਉਣ ਦੀ ਗੱਲ ਹੋਵੇ, ਉਹ CRA 281/13 ਦਾ ਮਾਮਲਾ ਹੋਵੇ, 267/11 ਦਾ ਮਾਮਲਾ ਹੋਵੇ, ਉਹ 295/19 ਦਾ ਮਾਮਲਾ ਹੋਵੇ, ਉਹ OC ਨੂੰ ਪੇ ਬੈਂਡ ਦਵਾਉਣ ਦਾ ਮਾਮਲਾ ਹੋਵੇ, ਉਹ RTM ਦੀਆਂ ਤਰੱਕੀਆਂ ਦਾ ਮਾਮਲਾ ਹੋਵੇ, ਔਰ ਜਿਹੜਾ ਮੇਰਾ ਗ੍ਰਿਡ ਸਟਾਫ ਹੈ ਜਿਹਦੇ ਚ SSO, SSA ਵੀ ਨੇ, ਉਹਨਾਂ ਦੀਆਂ ਵੀ ਬਹੁਤ ਵੱਡੇ ਮਾਸ ਲੈਵਲ ਤੇ ਜੋ ਆਪਰੇਸ਼ਨ ਦੀਆਂ ਤਰੱਕੀਆਂ ਹੋਈਆਂ ਨੇ, ਨਹੀਂ ਹੋਈਆਂ ਨੇ। ਇਹ ਮੰਗਾਂ ਤੇ ਕੋਈ ਫਾਈਨੈਂਸ਼ੀਅਲੀ ਬਰਡਨ ਨਹੀਂ ਪੈਂਦਾ। ਸਿਰਫ ਮੈਨੇਜਮੈਂਟ ਔਰ ਸਰਕਾਰਾਂ ਇਹ ਈਗੋ ਤੇ ਨੇ, ਇਹ ਐਡੀ ਈਗੋ ਤੇ ਨੇ, ਇਹ ਸਾਨੂੰ ਤੁੱਛ ਸਮਝਦੇ ਨੇ ਸਾਡੀ ਪਾਵਰ ਨੂੰ। ਮੈਂ ਅਪੀਲ ਕਰਦਾ ਹਾਂ, ਤੁਸੀਂ ਸਾਥੀਓ ਇੱਕ ਹੋ ਜਾਓ। ਜਿਹੜਾ ਵੀ ਕੋਈ ਸਾਥੀ ਬਾਹਰ ਹੈ, ਅਸੀਂ ਮੈਨੇਜਮੈਂਟ ਨੂੰ ਔਰ ਸਰਕਾਰ ਨੂੰ ਗੋਡਿਆਂ ਪਰਨੇ ਕਰਾਂਗੇ ਔਰ ਇੱਕ ਇੱਕ ਸ਼ਬਦ ਜਿਹੜਾ ਹੋਊਗਾ ਔਰ ਤੁਹਾਡੀ ਸਲਾਹ ਤੋਂ ਬਿਨਾਂ ਅਸੀਂ ਮੀਟਿੰਗ 'ਚ ਜਿਹੜੇ ਫੈਸਲੇ ਆ ਉਹ ਤੁਹਾਡੀ ਸਲਾਹ ਦੇ ਅਨੁਕੂਲ ਹੋਣਗੇ, ਤੁਹਾਡੇ ਅਨੁਕੂਲ ਹੋਣਗੇ ਔਰ ਉਹ ਬਿਲਕੁਲ ਰੂਲ ਐਂਡ ਰੈਗੂਲੇਸ਼ਨ ਦੇ ਅਨੁਕੂਲ ਹੋਣਗੇ। ਸੋ ਸਾਥੀਓ, ਤੁਸੀਂ ਬਹੁਤ ਬਹਾਦਰ ਲੋਕ ਹੈ, ਲੜਨ ਵਾਲੇ ਲੋਕ ਹੈ, ਲੜਨ ਵਾਲੀ ਸ਼ਕਤੀ ਹੈ ਔਰ ਇਹ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਸਾਡਾ ਨਿਰੰਤਰ ਜਾਰੀ ਰਹੂਗਾ ਜਿਸ ਤਰ੍ਹਾਂ ਹੁਣ ਚੱਲ ਰਿਹਾ ਹੈ, ਇਹਨੂੰ ਹੋਰ ਵਧਾਓ। ਵਿਸ਼ੇਸ਼ ਤੌਰ ਤੇ ਮੈਂ ਇੱਥੇ ਇੱਕ ਗੱਲ ਕਹਿਣਾ ਹੈ ਕਿ ਜਿਵੇਂ ਵੈਸਟ ਜ਼ੋਨ 'ਚ ਸਾਡਾ ਇਹ ਸੰਘਰਸ਼ ਚੱਲਿਆ ਏ, ਉਸੇ ਤਰ੍ਹਾਂ ਜਿਹੜਾ ਸੰਘਰਸ਼ ਹੈ ਪੂਰੇ ਪੰਜਾਬ 'ਚ ਲੜਿਆ ਜਾਵੇ। ਤੇ ਮੈਂ ਹੁਣ ਬੇਨਤੀ ਕਰਾਂਗਾ ਵੀ ਆ ਟੈਂਕੀ ਵਾਲੇ ਪਾਸੇ ਤੋਂ ਜਿਹੜੇ ਲੀਡਰਸ਼ਿਪ ਹੈ ਦੋਹਾਂ ਮੰਚਾਂ ਦੀ ਪਲੱਸ ਇਹੋ ਜਿਹੀ, ਉਹ ਅੱਗੇ ਲੱਗਣਗੇ। ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਚਾਰ ਚਾਰ ਬੰਦੇ ਕਤਾਰ ਬਣਾਵਾਂਗੇ, ਕੋਈ ਹੁੱਲੜਗਰਦੀ ਨਹੀਂ ਕਰਾਂਗੇ ਔਰ ਅਸੀਂ ਮਾਰਚ ਕਰਾਂਗੇ। ਸੋ ਸਾਥੀਓ, ਇੱਕ ਬੇਨਤੀ ਹੋਰ ਹੈ, ਇੱਕ ਬੇਨਤੀ ਹੋਰ ਹੈ, ਧਿਆਨ ਨਾਲ ਸੁਣਿਓ। ਜਿਹੜੀ 10, 11 ਔਰ 12 ਦੀ ਸਮੂਹਕ ਛੁੱਟੀ ਹੈ, ਉਹ ਕੱਲ ਤੋਂ ਹੀ ਪਰਫਾਰਮਾ ਥੱਲੇ ਆ ਜਾਏਗਾ, ਉਹਨੂੰ ਭਰਿਆ ਜਾਵੇ, ਉਹਨੂੰ ਕੱਲ ਤੋਂ ਹੀ ਭਰ ਕੇ ਦੇ ਦਿੱਤਾ ਜਾਵੇ। ਇਹ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ। ਧੰਨਵਾਦ।